ਕਾਲੇ ਹਰ ਦੇ ਇਸ ਦਰਗਾਹ ਦੇ ਵਿੱਚ ਰਾਜਪਤਰੀ ਜਿਹੜਾ ਸਮਾਗਮ ਕਰਵਾਇਆ ਜਾ ਰਿਹਾ ਕੀ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ ਸ੍ਰੀ ਸਤਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਵੱਲੋਂ ਪਰਾਰੰਭ ਕੀਤੀ ਗਈ ਸ਼ਹੀਦੀ ਪਰੰਪਰਾ ਦਾਸ਼ਾਨਾ ਮਤਾ ਇਤਿਹਾਸ ਜਿਸ ਨੂੰ ਚਾਰ ਚੰਨ ਲਾਏ ਸਾਹਿਬਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਅਤੇ ਉਹਨਾਂ ਦੇ ਪਰਿਵਾਰ ਨੇ ਸ਼ਹਾਦਤਾਂ ਦੇ ਕੇ ਉਹਨਾਂ ਦੇ ਪਿਆਰੇ ਸਿੱਖਾਂ ਨੇ ਸ਼ਹਾਦਤਾਂ ਦੇ ਕੇ ਉਸ ਦਾ ਜਿਹੜਾ ਨਾ ਸੀਸਾਂ ਦਾ ਰੇ ਸੰਸਾਰ ਵਿੱਚ ਪ੍ਰਗਟ ਕੀਤਾ ਉਸੇ ਪਰੰਪਰਾ ਨੂੰ ਕਾਇਮ ਰੱਖਦਿਆਂ ਹੋਇਆਂ ਗਊ ਗਰੀਬ ਦੇ ਗਲੇ ਤੋਂ ਛੁਰੀ ਲਾਉਣ ਵਾਸਤੇ ਹਿੰਦੁਸਤਾਨ ਦੀ ਆਜ਼ਾਦੀ ਵਾਸਤੇ ਸ੍ਰੀ ਸਤਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਦੁਆਰਾ ਵਰੋਸਾ ਆਏ ਹੋਏ ਸੰਤ ਖਾਲਸੇ ਵੱਲੋਂ ਇਸ ਅਸਥਾਨ ਉੱਤੇ 66 ਖੂਕਿਆ ਨੇ ਜਿਹੜੀਆਂ ਕੁਰਬਾਨੀਆਂ ਦਿੱਤੀਆਂ ਉਹਨਾਂ ਦਾ ਇਤਿਹਾਸ ਸੰਸਾਰ ਦੇ ਵਿੱਚ ਦੁਰਲਭ ਲਾਸਾਨੀ ਇਤਿਹਾਸ ਹੈ ਐਸਾ ਇਤਿਹਾਸ ਹੋਰ ਕਿਤੇ ਨਹੀਂ ਮਿਲਦਾ ਇਸ ਸਾਰੇ ਸਾਕੇ ਦੇ ਵਿੱਚ ਕਰੀਬ-ਕਰੀਬ 80 ਸਿੰਘ ਸ਼ਹੀਦ ਹੋਏ ਜਿਨ੍ਹਾਂ ਦੇ ਵਿੱਚੋਂ 65 ਸਿੰਘ ਇੱਥੇ ਤੋਪਾਂ ਨਾਲ ਸ਼ਹੀਦ ਕੀਤੇ ਗਏ ਔਰ ਇੱਕ ਸਿੰਘ ਜਿਹੜਾ ਸੀ ਉਸ ਨੂੰ ਤਲਵਾਰ ਨਾਲ ਸ਼ਹੀਦ ਕੀਤਾ ਗਿਆ ਉਸ ਤੋਂ ਬਾਅਦ ਜਿਹੜੀਆਂ ਇਸ ਤੋਂ ਪਹਿਲਾਂ ਦੀਆਂ ਕੁਰਬਾਨੀਆਂ ਨੇ ਰਾਏਕੋਟ ਦੀ ਸ਼ਹਾਦਤਾ ਨੇ ਅੰਮ੍ਰਿਤਸਰ ਸਾਹਿਬ ਦੀਆਂ ਸ਼ਹਾਦਤਾਂ ਨੇ ਲੁਧਿਆਣੇ ਦੀਆਂ ਸ਼ਹਾਦਤਾਂ ਨੇ ਕੱਲ ਦਾ ਦਿਨ ਜਿਹੜਾ ਹੈ ਇਸ ਦਿਨ ਤੇ 18 ਤਰੀਕ ਨੂੰ 18 ਜਨਵਰੀ 1872 ਨੂੰ ਸ੍ਰੀ ਸਤਗੁਰੂ ਰਾਮ ਸਿੰਘ ਜੀ ਨੂੰ ਉਹਨਾਂ ਦੇ ਪ੍ਰਮੁੱਖ ਸੂਬਿਆਂ ਸਹਿਤ ਪ੍ਰਦੇਸ਼ ਗਵਨਨ ਕਰ ਦਿੱਤਾ ਗਿਆ ਸੋ ਉਹ ਇੱਕ ਇਤਿਹਾਸ ਹੈ ਉਸ ਇਤਿਹਾਸ ਦੀ ਜਾਦ ਨੂੰ ਮਨਾਉਂਦਿਆਂ ਹੋਇਆਂ ਅੱਜ ਦਾ ਇਹ ਸਮਾਗਮ ਜਿਹੜਾ ਹੈ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਹੈ ਨਾਮਤਾਰੀ ਪੰਥ ਵੱਲੋਂ ਕੀਤਾ ਗਿਆ ਹੈ ਇਸ ਮਹਾਨ ਸਮਾਗਮ ਤੇ ਉਹਨਾਂ ਨਾਮਤਾਰੀ ਸ਼ਹੀਦਾਂ ਅਤੇ ਉਹਨਾਂ ਮਰਜੀਵੜਿਆਂ ਜਿਨ੍ਹਾਂ ਨੇ ਬਾਅਦ ਵਿੱਚ ਇਸ ਸਾਕੇ ਦਾ ਦੁੱਖ ਸੰਤਾਪ ਜਿਹੜਾ ਸੀ ਉਸ ਨੂੰ ਹੰਡਾਇਆ ਉਹਨਾਂ ਸਾਰਿਆਂ ਨੂੰ ਸਜਦਾ ਕਰਦਾ ਹੋਇਆ ਮੈਂ ਇੱਥੇ ਹੀ ਸਾਰਿਆਂ ਨੂੰ ਕਹਾਂਗਾ ਆਓ ਸਾਰੇ ਉਸ ਮਹਾਨ ਸਤਿਗੁਰੂ ਦੇ ਚਰਨਾਂ 'ਚ ਨਮਸਕਾਰ ਕਰੀਏ ਸਭ ਪਿਆਰ ਨਾਲ ਆਖੀਏ ਸ੍ਰੀ ਸਤਿਗੁਰੂ ਧੰ ਸ੍ਰੀ ਸਤਿਗੁਰੂ ਰਾਮ ਸਿੰਘ ਜੀ ਇਹ ਜਿਹੜਾ ਸਮਾਗਮ ਚੱਲ ਰਿਹਾ ਹੈ ਨਾਮਧਾਰੀ ਸ੍ਰੀ ਸਿੰਘਾਂ ਦੀ ਯਾਦ ਦੇ ਵਿੱਚ ਰਾਜਪਤਰੀ ਸਮਾਗਮ ਨੂੰ ਜੀ ਬਾਬਾ ਜੀ ਪਹਿਲਾਂ ਤੁਸੀਂ ਦੱਸੋ ਕਿ ਤੁਸੀਂ ਕੀ ਨਾਮ ਹੈ ਤੁਹਾਡਾ ਕਿੱਥੋਂ ਆਏ ਜੀ ਮੇਰਾ ਨਾਂ ਦਾਸ ਦਾ ਜਸਵੀਰ ਸਿੰਘ ਸਿੱਧੂ ਪਟਿਆਲੇ ਤੋਂ ਜੀ ਦਾਸ ਹਾਇਰ ਐਜੂਕੇਸ਼ਨ ਨਾਲ ਸੰਬੰਧਿਤ ਤੌਰ ਤੇ ਲੈਕਚਰਰ ਪ੍ਰੋਫੈਸਰ ਜੀ ਤੇ ਇਹ ਜਿਹੜਾ ਸਮਾਗਮ ਆ ਜਿੱਥੇ ਇਹ ਪਵਿੱਤਰ ਧਰਤੀ ਉਦੋਂ ਬਣ ਜਾਂਦੀ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਜਿਹੜੀ ਸ਼ਾਖ ਚੱਲਦੀ ਏ ਸਾਡੇ ਗੁਰੂ ਸਾਹਿਬ ਦੀ ਪਰੰਪਰਾ ਗੁਰੂ ਵਰਦੀਨ ਦੇ ਪਾਤਸ਼ਾਹ ਦੀ ਗੁਰੂ ਤੇਗ ਬਹਾਦਰ ਸਾਹਿਬ ਜਿਹੜੇ ਸ਼ਹੀਦ ਹੋਏ ਨੇ ਉਹਨਾਂ ਦਾ ਪਰਿਵਾਰ ਅੱਗੇ ਤਾਨ-ਤਨ ਮਾਤਾ ਗੁਜਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੇ लाडले ਚਾਰੇ ਸਾਹਿਬਜ਼ਾਦੇ ਤੇ ਪੰਜਾਂ ਪਿਆਰਾਂ 40 ਮੁਕਤੇ ਉਹ ਸਾਰੇ ਸਮੂਹ ਸ਼ਹੀਦ ਜਿਹੜੇ ਨੇ ਉਹਨਾਂ ਦੀ ਇਹ ਕਿਰਪਾ ਸਦਕਾ ਉਹਨਾਂ ਦੀਆਂ ਬਖਸ਼ਿਸ਼ਾਂ ਸਦਕਾ ਇਹ ਜਿਹੜੀ ਪਰੰਪਰਾ ਚੱਲਦੀ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਰਹਿ ਅੱਗੋਂ ਜੋ ਇਹ ਪਰੰਪਰਾ ਚੱਲਦੀ ਹੈ ਉਹ ਸ਼ਹੀਦੀ ਪਰੰਪਰਾ ਜਿੱਥੇ ਇੱਕ ਨਾਮ ਸਿਮਰਨ ਹੈ ਉੱਥੇ ਇੱਕ ਇਹ ਇੱਕ ਜੁਝਾਰੂ ਖਾਲਸਾ ਵੀ ਪੈਦਾ ਹੋਇਆ ਜਦੋਂ ਕਿ ਅੰਗਰੇਜ਼ਾਂ ਦਾ ਰਾਜ ਸੀ ਇਹ ਉਹ ਪਵਿੱਤਰ ਧਰਤੀ ਹੈ ਜਦੋਂ ਕਿ ਇਸ ਅਸਥਾਨ ਦੇ ਉੱਤੇ ਜਿਹੜੇ ਨਾਮਤਾਰੀ ਕੂਕੇ 66 ਸ਼ਹੀਦ ਹੁੰਦੇ ਹੈ 65 ਥੋਪਾ ਨਾਲ ਉਡਾਏ ਗਏ ਔਰ 66ਵਾਂ ਸ਼ਹੀਦ ਸ਼ਹੀਦ ਭਾਈ ਬਿਸ਼ਨ ਸਿੰਘ ਜੀ ਰੜ ਤੋਂ ਰੜ ਪਿੰਡ ਤੋਂ ਇਸ ਲੱਗੇ ਹੀ ਪਿੰਡ ਹੈ ਔਰ ਉਹ ਪਰਿਵਾਰ ਵੀ ਅੱਜ ਸਾਰੇ ਸ਼ਹੀਦਾਂ ਦੇ ਪਰਿਵਾਰ ਵੀ ਮੌਜੂਦ ਨੇ ਉਹ ਉਹਨਾਂ ਦੀ ਬਖਸ਼ਿਸ਼ ਹੈ ਗੁਰੂ ਰਾਮ ਸਿੰਘ ਜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ ਰਹਿਮਤਾਂ ਉਹਨਾਂ ਦੀਆਂ ਕਿਰਪਾ ਵੱਡੇ ਸ਼ਹੀਦਾਂ ਦੀ ਇਹ ਕਿਰਪਾ ਹੈ ਉਹਨਾਂ ਸ਼ਹੀਦਾਂ ਦੀ ਲੜੀ ਦੇ ਵਿੱਚ ਉਹ ਸ਼ਾਖਾਵਾਂ ਨੇ ਅੱਗੇ ਇਹ ਇਹ ਵੀ ਪੰਥ ਉਹਨਾਂ ਦਾ ਹੀ ਹੈ ਗੁਰੂ ਨਾਨਕ ਪਾਤਸ਼ਾਹ ਦਾ ਇਹ ਵੀ ਪੰਥ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਹੈ ਇਹ ਵੀ ਲਾੜਲੇ ਸ਼ਹੀਦਾਂ ਦਾ ਔਰ ਸਹਬਜ਼ਾਦਿਆਂ ਦੇ ਇਹ ਇਹ ਪੈਰੋਕਾਰ ਨੇ ਇਹ ਕੋਈ ਵੱਖਰੇ ਨਹੀਂ ਇਹ ਉਸੇ ਮੁਖ ਉਸੇ ਲੈਂਨ ਨੂੰ ਮੁਖ ਰੱਖਦੇ ਹੋਏ ਉਸੇ ਪਵਿੱਤਰਤਾ ਧਰਮ ਦੀ ਪਵਿੱਤਰਤਾ ਨੂੰ ਕੌਮ ਦੀ ਪਵਿੱਤਰਤਾ ਨੂੰ ਕੌਮ ਦੀ ਰਾਖੀ ਲਈ ਸ਼ਹੀਦ ਜੋ ਇੱਕ ਸ਼ਹਾਦਤ ਦਿੰਦਾ ਹੈ ਆਪਣੇ ਆਪ ਨੂੰ ਸਮਰਪਿਤ ਕਰ ਦਿੰਦਾ ਹੋ ਹੱਕ ਸੱਚ ਲਈ ਨਿਆਂ ਲਈ ਲੜਦਾ ਹੈ ਅੰਗਰੇਜ਼ਾਂ ਦੇ ਵੇਲੇ ਇਹ ਇਹ ਸਿੰਘ ਸ਼ਹੀਦ ਉਸ ਟਾਈਮ ਹੁੰਦੇ ਨੇ ਜਦੋਂ ਸਭ ਤੋਂ ਪਹਿਲਾਂ 1871 ਦੇ ਵਿੱਚ ਸ੍ਰੀ ਹਰਮੰਦਰ ਸਾਹਿਬ ਜੀ ਦੀ ਬੇਦਬੀ ਰੋਕਣ ਵਾਸਤੇ ਕਿਉਂਕਿ ਉੱਥੇ ਇੱਕ ਬੁਚੜਖਾਨਾ ਖੋਲਿਆ ਗਿਆ ਸੀ ਅੰਗਰੇਜ਼ਾਂ ਵੱਲੋਂ ਉਸ ਦੀ ਬੇਦਬੀ ਨੂੰ ਰੋਕਣ ਵਾਸਤੇ ਉੱਥੇ ਬੁਚੜ ਸੋਤੇ ਉੱਥੇ ਚਾਰ ਸਿੰਘ ਸ਼ਹੀਦ ਹੋਏ ਇਨਾਮਤਾਰੀ ਉਸ ਤੋਂ ਬਾਅਦ ਵੀ ਰਾਏਕੋਟ ਦੇ ਵਿੱਚ ਤਿੰਨ ਸਿੰਘ ਸ਼ਹੀਦ ਹੁੰਦੇ ਨੇ ਜੀ ਉਹ ਵੀ ਗਊਆਂ ਦੀ ਜਿਹੜੇ 부ਚੜਖਾਨੇ ਖੋਲੇ ਸੀ ਉਹਨਾਂ ਨੂੰ ਬੰਦ ਕਰਵਾਉਣ ਖਾਤਰ ਉਸ ਤੋਂ ਬਾਅਦ ਜਿਹੜੇ ਲੁਧਿਆਣੇ ਦੇ ਵਿੱਚ ਸ਼ਹੀਦ ਹੋਏ ਨੇ ਦੋ ਜੀ ਬੋਰਡ ਥੱਲੇ ਉਹ ਵੀ ਇਸ ਇਹਨਾਂ 부ਚੜਖਾਨਿਆਂ ਨੂੰ ਬੰਦ ਕਰਾਉਣ ਵਾਸਤੇ ਗਊਆਂ ਨੂੰ ਕਤਲ ਕਰਨ ਵਾਸਤੇ ਜਿਹੜੇ ਇਹਨਾਂ ਨੇ 부ਚੜਖਾਨੇ ਖੋਲੇ ਸੀ ਉਸ ਵਾਸਤੇ ਉਹਨਾਂ ਨੂੰ ਕੰਟਰੋਲ ਕਰਨ ਵਾਸਤੇ ਗੁਰੂ ਘਰ ਦੀਆਂ ਬੇਦਮੀਆਂ ਨੂੰ ਰੋਕਣ ਵਾਸਤੇ ਇਹਨਾਂ ਨੇ ਕੁਰਬਾਨੀਆਂ ਕੀਤੀਆਂ ਉਸ ਤੋਂ ਅੱਗੇ ਚੱਲ ਕੇ ਜਿਹੜੇ ਇਹ ਸਿੰਘ ਨੇ ਨਾਮਤਾਰੀ ਸਿੰਘ ਸ਼ਹੀਦ ਜਿਹੜੇ ਹੋਏ ਨੇ ਇਸ ਥਾਂ ਦੇ ਉੱਤੇ ਇਹ ਸਿਰਫ 4 ਦਿਨ ਦਾ ਵਾਕਿਆ ਜੀ ਇਥੋਂ ਗੁਰਮਖ ਸਿੰਘ ਫਰਵਾਹੀ ਵਾਲੇ ਜਿਹੜੇ ਇਥੋਂ ਨੰਬਰਦਾਰ ਸੀ ਉਹਨਾਂ ਨੇ ਜਾ ਕੇ ਦੱਸਿਆ ਵੀ ਤੁਹਾਡੇ ਇਸ ਪਵਿੱਤਰ ਸ਼ਹਿਰ ਦੇ ਵਿੱਚ ਮਲੇਰ ਕੋਠਲੇ ਦੇ ਵਿੱਚ ਸਿੱਖਾਂ ਨੂੰ ਸਿੱਖ ਜਿਹੜੇ ਨੇ ਸਿੱਖਾਂ ਨੇ ਰੋਕਿਆ ਤੇ ਉਹਨਾਂ ਨੂੰ ਢਾ ਕੇ ਕੁੱਟਿਆ ਗਿਆ ਥਾਣੇ ਦੇ ਵਿੱਚ ਤੇ ਆਵਾਮ ਦੇ ਵਿੱਚ ਨਾਮਤਾਰ ਸਿੰਘਾਂ ਨੂੰ ਉਸ ਟਾਈਮ ਮਾਰਿਆ ਗਿਆ ਕੁੱਟਿਆ ਗਿਆ ਉਹ ਕਾਰਨ ਜਦੋਂ ਕੁੱਟਿਆ ਗਿਆ ਮਾਰਿਆ ਗਿਆ ਉਹ ਕਾਰਨ ਕੀ ਹੈ ਵੀ ਗਾਉਂ ਤੇ ਬਲਦ ਦੀ ਉਹਦੇ ਉੱਤੇ ਮਤਲਬ ਪਾਰ ਇੰਨਾ ਲੱਦਿਆ ਹੋਇਆ ਕਿ ਉਹ ਸਮਝ ਨਹੀਂ ਉਹ ਉੱਠ ਨਹੀਂ ਰਿਹਾ ਤੇ ਉਹ ਗਊ ਦੀ ਤੇ ਗਰੀਬ ਦੀ ਰਾਖੀ ਵਾਸਤੇ ਸਿੰਘ ਜੂਜਦੇ ਆਏ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੋਂ ਲੈ ਕੇ ਇਹ ਬਾਬਾ ਜੀ ਇਹ ਆਹ ਤੋਪਾਂ ਵਿੰਗਾਰੇ ਜੀ ਹਾਂ ਜੀ ਇਹਨਾਂ ਬਾਰੇ ਵੀ ਦਰਸ਼ਕਾਂ ਨੂੰ ਦੱਸੋ ਕਿਉਂਕਿ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਮਤਲਬ ਕਿ ਇਹ ਇਹ ਜਿਹੜੀਆਂ ਤੋਪਾਂ ਨੇ ਜੀ ਇਹ ਪਟਿਆਲੇ ਮਹਾਰਾਜੇ ਦੇ ਕਿਲੇ ਵਿੱਚੋਂ ਕਿਲਾ ਮੁਬਾਰਕ ਪਟਿਆਲੇ ਤੋਂ ਦਾਸ ਤੇ ਹੋਰ ਮੇਰੇ ਨਾਲ ਕੁਝ ਸਿੰਘ ਸਨ ਸਤਿਗੁਰੂ ਜਗਜੀਤ ਸਿੰਘ ਜੀ ਵੇਲੇ ਉਹ ਅਸੀਂ ਇਕੱਠੇ ਹੋ ਕੇ ਸਾਰੇ ਬੇਨਤੀ ਕਰਕੇ ਕੈਪਟਨ ਅਮਰਿੰਦਰ ਸਿੰਘ ਨੂੰ ਉਹਨਾਂ ਨੂੰ ਮਾਰਾਣੀ ਪਰਨੀਤ گور ਨੂੰ ਤੇ ਇਸ ਏੜੀਆਂ ਤੋਪਾਂ ਨੇ ਵੀ ਇੱਥੇ ਤੇ ਪਈਆਂ ਗਲ ਰਹੀਆਂ ਨੇ ਇਹ ਸਾਨੂੰ ਹੁਕਮ ਪਾਤਸ਼ਾਹ ਜੀ ਨੇ ਕੀਤਾ ਸਤਗੁਰੂ ਜਗਜੀਤ ਸਿੰਘ ਨੇ ਹੁਕਮ ਕੀਤਾ ਵੀ ਏੜੀਆਂ ਤੋਪਾਂ ਨੇ ਉੱਥੇ ਹੋਣੀਆਂ ਚਾਹੀਦੀਆਂ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਉਣ ਵਾਲੀ ਲੋਕਾਂ ਨੂੰ ਆਉਣ ਵਾਲੀ ਸਿੱਖਾਂ ਨੂੰ ਤੇ ਆਉਣ ਵਾਲੀਆਂ ਨਸਲਾਂ ਨੂੰ ਸਾਨੂੰ ਪਤਾ ਲੱਗੇ ਵੀ ਇਹ ਤੋਪਾਂ ਦੇ ਨਾਲ ਵੀ ਸਾਡੇ ਸਿੱਖ ਸਿੰਘ ਸ਼ੂਰਮੇ ਜਿਹੜੇ ਨੇ ਤੁੰਬਾ ਤੁੰਬਾ ਕਰਕੇ ਉੱਡੇ ਨੇ ਸਿੱਖਾਂ ਦੀਆਂ ਤੋਪਾਂ ਸਿੱਖਾਂ ਨੂੰ ਹੀ ਉਡਾ ਰਹੀਆਂ ਨੇ ਇਹ ਕਿੱਡੀ ਅਜਿਹੋ ਜੀ ਇਹੋ ਜੀ ਗੱਲ ਹੈ ਅਣਹੋਣੀ ਜੀ ਗੱਲ ਹੈ ਦੇਖੋ ਇਹ ਪਾਲਿਸੀਆਂ ਨੇ ਗਵਰਨਮੈਂਟਾਂ ਦੀਆਂ ਸਰਕਾਰਾਂਾਂ ਦੀਆਂ ਹਕੂਮਤਾਂ ਦੀਆਂ ਅੰਗਰੇਜ਼ ਗਏ ਤੇ ਕਾਲੇ ਅੰਗਰੇਜ਼ ਆ ਗਏ ਉਸ ਤੋਂ ਪਹਿਲਾਂ ਮੁਗਲ ਸਨ ਮੁਗਲਾਂ ਤੋਂ ਪਹਿਲਾਂ ਨਾਦਰ ਸ਼ਾਹ ਅਬਦਾਲੀ ਬਾਰੇ ਕਿਸਣ ਜਿਨ੍ਹਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਹੋਰਾਂ ਨੇ ਸੋਧਿਆ ਤੇ ਉਹ ਉਹਨਾਂ ਦੀਆਂ ਕਿਰਪਾ ਦੇ ਨਾਲ ਇਹ ਤੋਪਾਂ ਜਿਹੜੀਆਂ ਨੇ ਇਹ ਇਹਨਾਂ ਦੇ ਉੱਤੇ ਲਿਖਿਆ 18 ਮੇਡ ਇਨ ਇੰਗਲੈਂਡ ਤੇ ਸਾਲ ਲਿਖਿਆ 1835 ਇਹ ਤਿੰਨੇ ਤੋਪਾਂ ਪਟਿਆਲੇ ਮਹਾਰਾਜੇ ਦੇ ਕਿਲੇ ਵਿੱਚੋਂ ਕੋਟਾਨ ਕੋਟ ਨਮਨ ਹੈ ਕੋਟਾਨ ਕੋਟ ਨਮਸਕਾਰ ਹੈ ਸਮੂਹ ਸੰਗਤ ਵੱਲੋਂ ਨਾਮਤਾਰੀ ਸੰਗਤ ਵੱਲੋਂ ਵੀ ਹੋਰ ਜਿੰਮੀ ਵੀ ਸਮੂਹ ਸਿੰਘ ਨਾਮਤਾਰੀ ਤੋਂ ਇਲਾਵਾ ਨਯੰਗ ਸਿੰਘ ਜਥੇਬੰਦੀਆਂ ਨੇ ਦਮਦਮ ਹੀ ਟਕਸਾਲ ਹੈ ਜਿੰਨੀਆਂ ਵੀ ਜਥੇਬੰਦੀਆਂ ਨੇ ਨਾਨਕ ਨਾਮ ਲੇਵਾ ਸਾਰੀਆਂ ਹੀ ਉਹਨਾਂ ਸ਼ਹੀਦਾਂ ਨੂੰ ਨਮਸਕਾਰ ਕਰਦੀਆਂ ਨੇ ਸਾਰਾ ਜਗਤ ਇਹਨਾਂ ਸ਼ਹੀਦਾਂ ਨੂੰ ਨਮਸਕਾਰ ਕਰਦਾ ਰਹੇਗਾ ਪ੍ਰਣਾਮ ਕਰਦੇ ਰਹੇਗਾ ਇਹਨੇ ਸ਼ਬਦ ਪ੍ਰਵਾਨੇ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਤਰੀਕ ਸੁਪਤਾ ਸੁਭਾਗ ਜਿੰਨੀਆਂ ਕੁਰਬਾਨੀਆਂ ਨੂੰ ਯਾਦ ਕਰਦੇ ਅਸੀਂ ਜਿਸ ਮਾਦੋਂ ਵਿੱਚ ਪਹੁੰਚੇ ਸਤਿਗੁਰੂ ਸਦਕਾ ਨਿਸ਼ਾਬ ਵਾਲੇ ਕਿਉਂਕਿ ਮੈਂ ਅੱਜ ਪੱਗਾਂ ਦਾ ਮੰਨਦਾ ਕਿ ਮੇਰਾ ਹਲਕਾ ਵੀ ਸਾਹਮਣੇ ਇੱਥੇ ਮੇਨ ਕਣ ਸਿੰਘ ਸਾਹਿਬ ਦਰਬਾਰ ਗੰਦਾ ਬਾਬਾ ਜੀ ਖੁਦ ਆਏ ਹੋਏ ਨੇ ਸੋ ਅਸੀਂ ਸਾਡੇ ਪੰਜਾਬ ਪ੍ਰਧਾਨ ਅਮਨ ਲੋੜਾ ਦੀ ਕੈਬਨਿਟ ਮੰਤਰੀ ਉਹ ਵੀ ਆਏ ਸੀ ਚੇਰਨਾ ਸਰਬਾਨ ਐਮ ਐਲ ਏ ਸਾਹਿਬਾਨ ਪਹੁੰਚੇ ਸੋ ਅਸੀਂ ਹਮੇਸ਼ਾ ਹੀ ਸ਼ਹੀਦਾਂ ਦੇ ਕਰਕੇ ਇੱਥੇ ਅੱਜ ਅੱਜ ਖੜੇ ਹਾਂ ਤੇ ਸੀਦਾਂ ਨੂੰ ਯਾਦ ਕਰਦੇ ਰਵਾਂਗੇ ਤੋ ਅੱਜ ਸੇਵਾਦਾਰ ਬਣ ਕੇ ਨਿਵਾਣੇਵੰਟੀ ਜਿਹੜੀ ਮੇਰੀ ਡਿਊਟੀ ਲੱਗੀ ਸੀ ਮੈਂ ਪਹੁੰਚਿਆ ਤੋ ਵਾਦਾ ਕੀਤਾ ਕਿ ਕੋਈ ਵੀ ਮੈਨੂੰ ਹੁਕਮ ਲਾਉਣਗੇ ਨਾਮਤਾਰੀ ਸਮਾਜ ਦੇ ਕੋਕਾ ਸਮਾਜ ਦੇ ਸਾਡੇ ਸੰਤ ਜੀ ਸਾਡੇ ਕੋ ਸੇਵਾਦਾਰ ਸਹਿਬਾਨ ਉਹ ਹਰ ਸੇਵਾ ਨੂੰ ਕਬੂਲ ਕਰਦੇ ਹਨ ਧੰਨਵਾਦ ਹਰ ਸਾਲ ਦੀ ਤਰ੍ਹਾਂ ਮਹਾਨ ਸ਼ਹੀਦਾਂ ਨੂੰ ਨਮਸਤਕ ਹੋਣ ਦੇ ਲਈ ਮਲੇਰ ਕੋਲ ਦੇ ਦੀ ਪਵਿੱਤਰ ਧਰਤੀ ਦੇ ਉੱਪਰ ਪਹੁੰਚਿਆ ਇਹ ਉਹ ਪਵਿੱਤਰ ਧਰਤੀ ਹੈ ਜਿੱਦ ਜਿੱਥੇ 66 ਨਾਮਤਾਰੀ ਕੋਕਿਆ ਨੇ ਦੇਸ਼ ਕੌਮ ਤੇ ਗਊ ਗਰੀਬ ਦੀ ਰੱਖਿਆ ਦੇ ਲਈ ਆਪਣਾ ਜੀਵਨ ਤਿਆਗ ਦਿੱਤਾ ਸੀਗਾ ਬੜੀ ਦਲੇਰੀ ਦੇ ਨਾਲ ਮੈਂ ਸਮਝਦਾ ਕਿ ਇਹੋ ਜਿਹਾਂ ਉਦਾਹਰਨਾਂ ਨੇ ਜਿਹੜੀਆਂ ਉਹ ਦੁਨੀਆ ਦੇ ਵਿੱਚ ਕਿਸੇ ਕੌਮ ਦੇ ਇਤਿਹਾਸ ਦੇ ਵਿੱਚ ਮਿਲਦੀਆਂ ਨਹੀਂ ਹੈਗੀਆਂ ਜਦ ਦੇਸ਼ ਸਮਾਜ ਕੌਮ ਦੀ ਰੱਖਿਆ ਦੇ ਲਈ ਇਸ ਉਤਸ਼ਾਹ ਦੇ ਨਾਲ ਇਸ ਜੋਸ਼ ਦੇ ਨਾਲ ਜਿਨ੍ਹਾਂ ਨੇ ਅੱਗੇ ਹੋ ਕੇ ਤੋਪਾਂ ਦੇ ਖੜ ਕੇ ਸਾਹਮਣੇ ਖੜ ਕੇ ਆਪਣਾ ਸਾਰਾ ਕੁਝ ਵਾਰ ਦਿੱਤਾ ਸੋ ਅੱਜ ਉਸ ਪਵਿੱਤਰ ਧਰਤੀ ਨੂੰ ਨਤਮਸਤਕ ਹੋਣ ਦੇ ਲਈ ਰਾਜਪਦਰੀ ਪ੍ਰੋਗਰਾਮ ਦੇ ਵਿੱਚ ਪਹੁੰਚੇ ਹਾਂ